ਚੱਲ ਰਹੀ ਸੀ ਕਿ ਇਹ ਧਰਨੇ ਦਾ ਕੀ ਪ੍ਰੋਗਰਾਮ ਕੀ ਬਣ ਗਿਆ?
ਨਹੀਂ ਨਹੀਂ, ਇਹ ਧਰਨਾ ਨਹੀਂ ਹੈ ਜੀ। ਦੇਖੋ, ਅਸੀਂ ਤੇ ਸਿਰਫ ਅ, ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਸਪੋਰਟਰ ਸੀ, ਉਹ ਕਾਂਗਰਸ ਪਾਰਟੀ ਦਾ ਦਫ਼ਤਰ ਇੱਥੋਂ ਦੋ ਕਦਮ ਦੂਰ ਹੀ ਹੈ, ਉੱਥੇ ਤਕਰੀਬਨ ਬਹੁਤ ਵੱਡੀ ਗਿਣਤੀ 'ਚ ਪੰਜ ਛੇ ਸੌ ਬੰਦਾ ਇਕੱਠਾ ਹੋਇਆ ਪਿਆ ਸੀ। ਸਾਨੂੰ ਜਾਣਕਾਰੀ ਮਿਲੀ ਕਿ ਇਸ ਕਾਂਗਰਸ ਪਾਰਟੀ ਦੇ ਤਿੰਨ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਜੌਲਾ ਜ਼ੋਨ ਤੋਂ ਸੱਤ ਵੋਟਾਂ ਤੇ, ਡਾਂਗੋ ਤੋਂ ਦੋ ਵੋਟਾਂ ਤੇ, ਆਂਡਲੂ ਤੋਂ ਦੋ ਵੋਟਾਂ ਤੇ ਬਿਨਾਂ ਰੀਕਾਊਂਟਿੰਗ ਕੀਤੇ, ਰੀਕਾਊਂਟਿੰਗ ਦੀ ਐਪਲੀਕੇਸ਼ਨ ਦੇਣ ਦੇ ਬਾਵਜੂਦ ਆਰਓ ਜਿਹੜੇ ਸਾਡੇ ਐਸਡੀਐਮ ਰਾਏਕੋਟ ਨੇ, ਉਹਨਾਂ ਨੇ ਉਹਨਾਂ ਨੂੰ ਉੱਥੋਂ ਹਰਾਤਾ। ਤੇ ਉਹ ਤਿੰਨ ਦੀ ਗਿਣਤੀ ਚਾਰ ਨਾ ਹੋ ਜੇ, ਹੋਰ ਧੱਕਾ ਨਾ ਕਰ ਜਾਣ, ਇਸ ਲਈ ਵੱਡੀ ਗਿਣਤੀ 'ਚ ਸਾਰੀ ਕਾਂਗਰਸ ਪਾਰਟੀ ਇੱਥੇ ਮੌਜੂਦ ਹੈ। ਇਹ ਕੋਈ ਧਰਨਾ ਨਹੀਂ ਹੈ। ਅਸੀਂ ਹੌਸਲਾ ਅਫਜ਼ਾਈ ਜਿਹੜੇ ਅੰਦਰ ਕਾਊਂਟਿੰਗ ਚੱਲ ਰਹੀ ਹੈ, ਉਹਦੇ ਲਈ ਆਏ ਹਾਂ ਔਰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਐਡਮਿਨਿਸਟ੍ਰੇਸ਼ਨ ਨੂੰ ਕਿ ਦੇਖੋ, ਇਹ ਸਾਰਾ ਜਿਹੜਾ ਹਜੂਮ ਹੈ, ਇਹਨੂੰ ਬੁਲਾਇਆ ਨਹੀਂ ਗਿਆ, ਆਪ ਮੁਹਾਰੇ ਇਕੱਠਾ ਹੋਇਆ ਆ ਤੇ ਆਪਾਂ ਚੰਗੇ ਸ਼ਾਂਤਮਈ ਢੰਗ ਨਾਲ ਬਿਨਾਂ ਧੱਕਾ ਕੀਤੇ ਇਲੈਕਸ਼ਨ ਕਰੀਏ। ਬਿਨਾਂ ਧੱਕੇ ਨਾਲ ਇਲੈਕਸ਼ਨ ਕਰਾਂਗੇ ਤੇ ਸਾਰੇ ਦੇ ਸਾਰੇ ਜ਼ਿਲ੍ਹਾ ਪ੍ਰੀਸ਼ਦ, ਸਾਰੇ ਦੇ ਸਾਰੇ ਬਲਾਕ ਸੰਮਤੀ ਜ਼ੋਨਾਂ 'ਚ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਤੇ ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ, ਕਿੰਨਾ ਚਿਰ ਤੱਕ ਤੁਹਾਡਾ?
ਜਦ ਤੱਕ ਸਾਰੇ ਰਿਜ਼ਲਟ ਨਹੀਂ ਡਿਕਲੇਅਰ ਹੋ ਜਾਂਦੇ। ਜਦ ਰਿਜ਼ਲਟ ਡਿਕਲੇਅਰ ਹੋ ਗਏ ਔਰ ਸਾਰੇ ਕੈਂਡੀਡੇਟਸ ਨੂੰ ਜੇਤੂ ਕਰਾਰ ਸਰਟੀਫਿਕੇਟ ਮਿਲ ਗਏ, ਉਹਦੇ ਬਾਅਦ ਅਸੀਂ ਸਾਰੇ ਉਹਨਾਂ ਨੂੰ ਲਿਜਾ ਕੇ ਦਫ਼ਤਰ ਲੈ ਜਾਵਾਂਗੇ ਤੇ ਅਸੀਂ ਇੱਥੋਂ ਚਲੇ ਜਾਵਾਂਗੇ।
ਜੀ, ਚੱਲ ਰਹੀ ਸੀ ਕਿ ਇਹ ਧਰਨੇ ਦਾ ਕੀ ਪ੍ਰੋਗਰਾਮ ਕੀ ਬਣ ਗਿਆ?
ਨਹੀਂ ਨਹੀਂ, ਇਹ ਧਰਨਾ ਨਹੀਂ ਹੈ ਜੀ। ਦੇਖੋ, ਅਸੀਂ ਤੇ ਸਿਰਫ ਅ, ਵੱਡੀ ਗਿਣਤੀ 'ਚ ਕਾਂਗਰਸ ਪਾਰਟੀ ਦੇ ਜਿਹੜੇ ਆਪਣੇ ਸਪੋਰਟਰ ਸੀ, ਉਹ ਕਾਂਗਰਸ ਪਾਰਟੀ ਦਾ ਦਫ਼ਤਰ ਇੱਥੋਂ ਦੋ ਕਦਮ ਦੂਰ ਹੀ ਹੈ, ਉੱਥੇ ਤਕਰੀਬਨ ਬਹੁਤ ਵੱਡੀ ਗਿਣਤੀ 'ਚ ਪੰਜ ਛੇ ਸੌ ਬੰਦਾ ਇਕੱਠਾ ਹੋਇਆ ਪਿਆ ਸੀ। ਸਾਨੂੰ ਜਾਣਕਾਰੀ ਮਿਲੀ ਕਿ ਇਸ ਕਾਂਗਰਸ ਪਾਰਟੀ ਦੇ ਤਿੰਨ ਬਲਾਕ ਸੰਮਤੀ ਦੇ ਉਮੀਦਵਾਰਾਂ ਨੂੰ ਜੌਲਾ ਜ਼ੋਨ ਤੋਂ ਸੱਤ ਵੋਟਾਂ ਤੇ, ਡਾਂਗੋ ਤੋਂ ਦੋ ਵੋਟਾਂ ਤੇ, ਆਂਡਲੂ ਤੋਂ ਦੋ ਵੋਟਾਂ ਤੇ ਬਿਨਾਂ ਰੀਕਾਊਂਟਿੰਗ ਕੀਤੇ, ਰੀਕਾਊਂਟਿੰਗ ਦੀ ਐਪਲੀਕੇਸ਼ਨ ਦੇਣ ਦੇ ਬਾਵਜੂਦ ਆਰਓ ਜਿਹੜੇ ਸਾਡੇ ਐਸਡੀਐਮ ਰਾਏਕੋਟ ਨੇ, ਉਹਨਾਂ ਨੇ ਉਹਨਾਂ ਨੂੰ ਉੱਥੋਂ ਹਰਾਤਾ। ਤੇ ਉਹ ਤਿੰਨ ਦੀ ਗਿਣਤੀ ਚਾਰ ਨਾ ਹੋ ਜੇ, ਹੋਰ ਧੱਕਾ ਨਾ ਕਰ ਜਾਣ, ਇਸ ਲਈ ਵੱਡੀ ਗਿਣਤੀ 'ਚ ਸਾਰੀ ਕਾਂਗਰਸ ਪਾਰਟੀ ਇੱਥੇ ਮੌਜੂਦ ਹੈ। ਇਹ ਕੋਈ ਧਰਨਾ ਨਹੀਂ ਹੈ। ਅਸੀਂ ਹੌਸਲਾ ਅਫਜ਼ਾਈ ਜਿਹੜੇ ਅੰਦਰ ਕਾਊਂਟਿੰਗ ਚੱਲ ਰਹੀ ਹੈ, ਉਹਦੇ ਲਈ ਆਏ ਹਾਂ ਔਰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਐਡਮਿਨਿਸਟ੍ਰੇਸ਼ਨ ਨੂੰ ਕਿ ਦੇਖੋ, ਇਹ ਸਾਰਾ ਜਿਹੜਾ ਹਜੂਮ ਹੈ, ਇਹਨੂੰ ਬੁਲਾਇਆ ਨਹੀਂ ਗਿਆ, ਆਪ ਮੁਹਾਰੇ ਇਕੱਠਾ ਹੋਇਆ ਆ ਤੇ ਆਪਾਂ ਚੰਗੇ ਸ਼ਾਂਤਮਈ ਢੰਗ ਨਾਲ ਬਿਨਾਂ ਧੱਕਾ ਕੀਤੇ ਇਲੈਕਸ਼ਨ ਕਰੀਏ। ਬਿਨਾਂ ਧੱਕੇ ਨਾਲ ਇਲੈਕਸ਼ਨ ਕਰਾਂਗੇ ਤੇ ਸਾਰੇ ਦੇ ਸਾਰੇ ਜ਼ਿਲ੍ਹਾ ਪ੍ਰੀਸ਼ਦ, ਸਾਰੇ ਦੇ ਸਾਰੇ ਬਲਾਕ ਸੰਮਤੀ ਜ਼ੋਨਾਂ 'ਚ ਕਾਂਗਰਸ ਪਾਰਟੀ ਦੇ ਉਮੀਦਵਾਰ ਜਿੱਤਣਗੇ।
ਤੇ ਹੁਣ ਤੁਹਾਡਾ ਅਗਲਾ ਕੀ ਪ੍ਰੋਗਰਾਮ, ਕਿੰਨਾ ਚਿਰ ਤੱਕ ਤੁਹਾਡਾ?
ਜਦ ਤੱਕ ਸਾਰੇ ਰਿਜ਼ਲਟ ਨਹੀਂ ਡਿਕਲੇਅਰ ਹੋ ਜਾਂਦੇ। ਜਦ ਰਿਜ਼ਲਟ ਡਿਕਲੇਅਰ ਹੋ ਗਏ ਔਰ ਸਾਰੇ ਕੈਂਡੀਡੇਟਸ ਨੂੰ ਜੇਤੂ ਕਰਾਰ ਸਰਟੀਫਿਕੇਟ ਮਿਲ ਗਏ, ਉਹਦੇ ਬਾਅਦ ਅਸੀਂ ਸਾਰੇ ਉਹਨਾਂ ਨੂੰ ਲਿਜਾ ਕੇ ਦਫ਼ਤਰ ਲੈ ਜਾਵਾਂਗੇ ਤੇ ਅਸੀਂ ਇੱਥੋਂ ਚਲੇ ਜਾਵਾਂਗੇ।
ਜੀ।